ਕਾਰ ਤੋਂ ਚੱਲਣ ਵਾਲੇ ਲੋਕ FASTag ਬਾਰੇ ਤਾਂ ਜ਼ਰੂਰ ਜਾਣਕਾਰੀ ਰੱਖਦੇ ਹੋਣਗੇ, ਕਿਉਂਕਿ ਇਹ ਹੁਣ ਹਰ ਕਾਰ ਵਿੱਚ ਲੱਗਣਾ ਜ਼ਰੂਰੀ ਹੈ। FASTag ਨੂੰ ਲੈ ਕੇ ਅੱਜ ਤੋਂ ਕੁਝ ਨਵੇਂ ਨਿਯਮ ਲਾਗੂ ਹੋਣਗੇ, ਜਿਨ੍ਹਾਂ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ FASTag K Y C ਨਹੀਂ ਕਰਵਾਉਂਦੇ ਤਾਂ ਇੱਕ ਫਰਵਰੀ ਯਾਨੀ ਅੱਜ ਤੋਂ ਡਬਲ ਟੋਲ ਟੈਕਸ ਚੁਕਾਉਣਾ ਹੋਵੇਗਾ। National Highway Authority of India ਨੇ ਕੁਝ ਦਿਨ ਪਹਿਲਾਂ One Vehicle One FASTag campaign ਸ਼ੁਰੂ ਕੀਤਾ ਸੀ। ਇਸ ਤਹਿਤ ਜੇਕਰ ਤੁਸੀਂ ਅਜੇ ਤੱਕ K Y C ਨਹੀਂ ਕਰਵਾਇਆ ਤਾਂ FASTag ਦਾ ਇਸਤੇਮਾਲ ਨਹੀਂ ਕਰ ਸਕੋਗੇ। ਰਾਸ਼ਟਰੀ ਰਾਜਮਾਰਗ ਤੇ ਬਣੀਆਂ ਸੜਕਾਂ ਤੇ ਜਾਣ ਦੇ ਸਮੇਂ ਇੱਕ ਸੂਬੇ ਤੋਂ ਦੂਜੇ ਸੂਬੇ ਸੂਬੇ ਵਿੱਚ ਦਾਖਲ ਹੋਣ ਲਈ ਹਰ ਕਿਸੇ ਨੂੰ ਤੈਅ ਟੋਲ ਚੁਕਾਉਣਾ ਹੁੰਦਾ ਹੈ। N H A I ਨੇ ਇਹ ਵੀ ਕਿਹਾ ਹੈ ਕਿ ਜੇਕਰ FASTag balance ਬਚਿਆ ਹੈ ਪਰ ਤੁਸੀਂ K Y C ਨਹੀਂ ਕਰਵਾਈ ਤਾਂ FASTag ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਦੇ ਬਾਅਦ ਅਯੋਗ ਕਰ ਦਿੱਤਾ ਜਾਵੇਗਾ। ਭਾਰਤ ਸਰਕਾਰ ਨੇ ਪੰਦਰਾਂ ਫਰਵਰੀ ਦੋ ਹਜ਼ਾਰ ਇੱਕ ਤੋਂ ਸਾਰੀਆਂ ਗੱਡੀਆਂ ਲਈ FASTag ਜ਼ਰੂਰੀ ਕਰ ਦਿੱਤਾ ਸੀ। ਇਸ ਦੇ ਬਾਅਦ ਟੋਲ ਪਲਾਜ਼ਾ ਤੋਂ ਲੰਘਣ ਵਾਲੀਆਂ ਸਾਰੀਆਂ ਗੱਡੀਆਂ ਲਈ FASTag ਜ਼ਰੂਰੀ ਕਰ ਦਿੱਤਾ ਸੀ। ਇਸ ਦਾ ਫਾਇਦਾ ਇਹ ਹੈ ਕਿ ਤੁਹਾਨੂੰ ਐਕਸਪ੍ਰੈਸ ਵੇ ਤੋਂ ਲੰਘਣ ਲਈ ਲੰਮੀਆਂ ਲੰਮੀਆਂ ਲਗਾ ਲੰਮੀਆਂ ਲੰਮੀਆਂ ਲਾਈਨਾਂ ਵਿੱਚ ਲੱਗਣ ਦੀ ਕੋਈ ਲੋੜ ਨਹੀਂ ਹੋਵੇਗੀ। ਤੁਸੀਂ ਆਸਾਨੀ ਨਾਲ ਬਿਨਾਂ ਰੁਕੇ ਐਕਸਪ੍ਰੈਸ ਵੇ ਤੋਂ ਲੰਘ ਸਕਦੇ ਹੋ। ਤੁਹਾਡੀ ਵਹੀਕਲ ਤੇ ਲੱਗੇ FASTag sticker ਜਰੀਏ FASTag balance ਨਾਲ ਟੋਲ ਬੂਥਾਂ ਤੇ ਸੈਂਸਰ ਸਕੈਨਾਂ ਨਾਲ ਟੋਲ ਟੈਕਸ ਕੱਟ ਲਿਆ ਜਾਂਦਾ ਹੈ। FASTag update ਕਰਵਾਉਣ ਲਈ ਤੁਹਾਨੂੰ ਡਰਾਈਵਿੰਗ ਲਾਇਸੈਂਸ, ਵੋਟਰ ਪਛਾਣ ਪੱਤਰ, ਪੈਨ ਕਾਰਡ, ਆਧਾਰ ਕਾਰਡ ਤੇ ਵਾਹਨ ਦੀ ਆਰਸੀ ਹੋਣਾ ਜ਼ਰੂਰੀ ਹੋਵੇਗਾ।